ਅਨਪੜ੍ਹ ਵੀ ਸਮਝ ਜਾਂਦਾ, ਅਨਪੜ੍ਹ ਵੀ ਬੰਦਾ ਸਮਝ ਜਾਂਦਾ ਵੀਰੇ।
ਮੈਂ ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਜਾਂਦਾ ਜੀ।
ਆਪਾਂ
ਕੀ ਗੱਲ ਹੋਈ ਹੈ? ਕਿਹੜਾ ਕਨੈਕਟ ਕਿਹੜਾ?
ਆਹ ਦੀ ਪਈ ਹੈ।
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ ਇੰਨੇ ਉਹਨੇ ਸਵਾਰੀ ਬਿਠਾ ਲਈ।
ਯਾਰ ਮੇਰੀ ਗੱਲ ਐ ਨਹੀਂ ਹੁੰਦਾ ਉੱਧਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ, ਹਰ ਇੱਕ ਨੇ ਕਿਸੇ ਕੰਮ ਤੇ ਜਾਣਾ ਹੁੰਦਾ।
ਸਰ, ਅਸੀਂ ਨਾ ਕੰਮ
ਮੇਰੀ ਗੱਲ ਤੇਰੀ ਗੱਲ ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਬਟ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਦੱਸਾਂ ਕੀ ਹੈ ਸਰ, ਸਾਨੂੰ ਹੀ ਸਵਾਰੀ ਹੋਰ ਫਿਰ ਜੇ ਦੋ ਜਣ ਨੂੰ ਚੜਾਣੇ ਨਾ, ਦਸ ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ ਜੀ।
ਮੇਰੀ ਗੱਲ ਗੱਲ ਤਾਂ ਸੁਣ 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 ਸੁਣ, ਤੁਹਾਡਾ ਅੱਜ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ, ਇੱਕ ਦਿਨ ਕੋਈ ਗੱਲ ਨਹੀਂ, ਫਿਰ
ਚੱਕਰ ਆ। ਨਹੀਂ ਨਹੀਂ, ਕੱਲ ਤੇ ਹੋਈ, ਕੱਲ ਤੇ ਹੋਈ।
ਸਰ, ਐਡਜਸਟਮੈਂਟ ਕਰੋ, ਅਸੀਂ ਤਾਂ
ਕੱਲ ਨੂੰ ਯਾਰ ਕੋਈ ਗੱਲ ਨਹੀਂ। ਤੁਸੀਂ ਐਂ ਕਰੋ, ਬੈਠੋ ਯਾਰ,
ਹੱਥ ਜੋੜਿਆ ਮੈਨੇ ਵੀ ਦੇਖੋ ਨਾ,
ਕਹਿੰਦੇ ਨਹੀਂ ਤੁਹਾਨੂੰ ਯਾਰ।
ਬੈਠੋ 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 ਜਿਹੜੇ
ਬੈਠੋ ਯਾਰ, ਜਿਹੜੇ ਹੈਗੇ ਨੇ।
ਇਹ ਗੱਡੀ ਸਾਡੇ ਕੋਲ ਫੁੱਲ ਆ ਜੀ, ਫੁੱਲ ਆ ਸਾਡੇ ਕੋਲੇ
ਹਫਤਾ ਪਹਿਲਾਂ ਹਫਤਾ
ਤੁਸੀਂ ਜਾਣਾ ਨਹੀਂ?
ਜਾਂ ਗੱਡੀ
ਹਫਤਾ ਪਹਿਲਾਂ
ਨਹੀਂ, ਤੁਸੀਂ ਲਿਜਾਣੀ ਨਹੀਂ ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਫਿਰ?
ਕਲੀਅਰ ਆ ਸਾਡੀ। ਸਾ- ਫਾਲਤੂ ਸਵਾਰੀਆਂ ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ, ਪਟਿਆਲੇ ਤੋਂ ਹੀ ਅਸੀਂ ਸੀਟਾਂ ਰੱਖੀ ਆ ਚੰਡੀਗੜ੍ਹ।
ਸਾ- ਸਾਡੇ ਕੋਲ ਜਿੰਨੀਆਂ ਸੀਟਾਂ ਸੀ ਉਨੀਆਂ ਬਿਠਾ ਕੇ ਲੈ ਕੇ ਆਏ ਜੀ।
ਉਨੀਆਂ ਲੱਗ ਜਾਓਗੇ ਵੀ
ਹਾਂਜੀ,
ਹਾਂ ਜੀ, ਉਨੀਆਂ ਸਵਾਰੀਆਂ।
ਉਸ ਤੋਂ ਵੱਧ ਨਹੀਂ ਲੱਗ ਜਾਣੀਆਂ।
ਨਹੀਂ, ਜਿੰਨੀਆਂ ਸੀਟਾਂ ਜੀ ਹੁਣ ਸਾਡੇ ਤਾਂ ਨੋਟਿਸ ਕੱਟ ਕੇ।
ਪਹਿਲਾਂ ਇਹ ਦੱਸੋ, ਜਿੰਨੀਆਂ ਸੀਟਾਂ ਜੇ ਸਾਰੀਆਂ ਸਵਾਰੀਆਂ ਟਿਕਟਾਂ ਉਨੀਆਂ ਕੱਟੀਆਂ ਹੋਈਆਂ ਨੇ ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਹਾਂਜੀ, ਉਨੀਆਂ ਕੱਟੀਆਂ ਮੈਂ ਜੀ। ਨਹੀਂ ਨਹੀਂ ਜੀ, ਹੁਣ ਕੋਈ ਨਹੀਂ ਟਿਕਟ ਕੱਟੀ, ਕੋਈ ਨਹੀਂ ਖੜੀ ਜੀ। ਪਟਿਆਲੇ ਤੋਂ ਪੁੱਛ ਲਓ, ਉਨੀਆਂ ਸੀਟਾਂ ਜਿੰਨੀਆਂ ਸੀਟਾਂ
ਹਾਂ, ਫਿਰ ਤੁਸੀਂ
ਪਟਿਆਲੇ
ਉਨੀਆਂ
ਤੁਹਾਡੇ ਤੁਹਾਡੇ ਐਮਡੀ ਨਾਲ ਗੱਲ, ਮੈਨੂੰ ਜਿਹੜਾ ਤੁਹਾਡਾ ਹੈਗਾ
ਵੀ ਛੱਡ ਕੇ ਸਾਡੇ।
ਮੈਂ ਮੈਂ ਹੁਣ
ਨਾ।
ਖੜਾ ਲੈ ਕੇ ਜਾ ਰਹੇ ਹਾਂ ਅਸੀਂ, ਜਿੰਨੀਆਂ ਸੀਟਾਂ ਉਨੀਆਂ ਬਿਠਾਏ ਵੇ ਆ।
ਭਾਈ, ਇੱਕ ਮਿੰਟ ਖੜ ਜਾਓ ਤੁਸੀਂ। ਕੰਡਕਟਰ ਤੁਹਾਡੇ ਬਵੰਜਾ ਸੀਟਾਂ ਨੇ, ਮੈਂ ਇਹ ਪੁੱਛ ਰਿਹਾ ਤੁਹਾਨੂੰ।
ਕਿਨੇ ਕਿਨੇ ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਵੇ ਆਪਾਂ।
ਅੰਦਰ ਕਿੰਨਾ?